ਜੈ ਸ਼੍ਰੀ ਰਾਮ। ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਣ ਡਈ ਆ, ਜਿਹਦੇ 'ਚ ਇੱਕ ਸਰਦਾਰ ਆ ਜਿਹਨੇ ਗਾਤਰਾ ਪਾਇਆ, ਅੰਮ੍ਰਿਤਧਾਰੀ ਬੰਦਾ ਆ, ਉਹ ਹਿੰਦੂ ਦੇਵੀ ਦੇਵਤਿਆਂ ਦੀ ਬੇਅਦਬੀ ਕਰ ਰਿਹਾ ਆ। ਜਿੱਥੇ ਹਨੂਮਾਨ ਜੀ ਦਾ ਪੋਸਟਰ ਆ, ਉੱਥੇ ਉਹਨੇ ਚਮੜੇ ਦੇ ਬੂਟ ਪਾ ਕੇ ਹਨੂਮਾਨ ਜੀ ਦੇ ਉੱਤੇ ਬੂਟ ਮਾਰਨ ਡਿਆ ਆ। ਦੂਜਾ ਜਿਹੜਾ ਬੈਨਰ ਹੈਗਾ ਆ, ਮਾਂ ਨਵ ਦੁਰਗਾ ਜੀ ਦਾ ਆ, ਉਹਨਾਂ ਦੇ ਉੱਤੇ ਉਹ ਬੂਟ ਮਾਰ ਰਿਹਾ ਆ, ਜੁੱਤੀਆਂ ਮਾਰ ਰਿਹਾ ਆ, ਨਾਲ ਮਾਤਾ ਜੀ ਦੀ ਫੋਟੋ ਉੱਤੇ ਥੁੱਕ ਰਿਹਾ ਆ। ਇਹ ਪਤਾ ਲੱਗਾ ਆ, ਇਹ ਨਮਕ ਮੰਡੀ ਗੰਢਿਆਂ ਵਾਲੀ ਗਲੀ ਦਾ ਇਹ ਸ਼ਖਸ ਹੈਗਾ ਜਿਸ ਨੇ ਬੇਅਦਬੀ ਕੀਤੀ ਆ। ਨਾਲ ਹੀ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਆ ਕਿ ਇਹਨੂੰ ਤੁਰੰਤ ਫੜ ਕੇ ਇਹਦੇ ਤੇ ਕਾਰਵਾਈ ਕੀਤੀ ਜਾਵੇ। ਜੇ ਪ੍ਰਸ਼ਾਸਨ ਇਹਦੇ ਤੇ ਕਾਰਵਾਈ ਨਹੀਂ ਕਰਦਾ, ਅਸੀਂ 24 ਘੰਟੇ ਦਾ ਦਿੰਨੇ ਆ ਟਾਈਮ, ਜੇ 24 ਘੰਟੇ ਦੇ ਵਿੱਚ ਵਿੱਚ ਪ੍ਰਸ਼ਾਸਨ ਇਹਦੇ ਤੇ ਕਾਰਵਾਈ ਨਹੀਂ ਕਰਦਾ, ਅਸੀਂ ਵੇਖਾਂਗੇ। ਜੇ ਨਾ ਮੈਂਟਲੀ ਸਰਟੀਫਿਕੇਟ ਕੋ ਹੋਇਆ, ਫਿਰ ਅਸੀਂ ਆਪਣੇ ਤਰੀਕੇ ਨਾਲ ਇਹਨੂੰ ਸਜ਼ਾ ਦੇਵਾਂਗੇ।
ਕੀ ਕਾਰਨ ਹੈ ਕਿ ਪੰਜਾਬ ਦੇ ਵਿੱਚ ਲਗਾਤਾਰ ਬੇਅਦਬੀਆਂ ਦੇ ਜਿਹੜੇ ਮਾਮਲੇ ਆ, ਵੱਧਦੇ ਜਾ ਰਹੇ ਆ? ਦੋ ਹੀ ਧਰਮਾਂ ਨੂੰ ਟਾਰਗੇਟ ਕੀਤਾ ਜਾਂਦਾ, ਇੱਕ ਸਿੱਖ ਧਰਮ ਤੇ ਇੱਕ ਹਿੰਦੂ ਧਰਮ। ਇਹਨਾਂ ਦੋਨਾਂ ਧਰਮਾਂ ਦੇ ਵਿੱਚ ਹੀ ਬੇਅਦਬੀਆਂ ਦੇ ਜਿਹੜੇ ਮਾਮਲੇ ਆ, ਕਿਉਂ ਵੱਧ ਰਹੇ ਨੇ?
ਇਹ ਸ਼ਰਾਰਤੀ ਅਨਸਰ ਹੈਗੇ ਨੇ। ਇਹ ਕਿਸੇ ਧਰਮ ਨਾਲ ਇਹਨਾਂ ਨੂੰ ਕੋਈ ਮਤਲਬ ਨਹੀਂ ਹੈਗਾ। ਇਹ ਸ਼ਰਾਰਤੀ ਅਨਸਰ ਨੇ ਕਿ ਇਹ ਸ਼ਹਿਰ ਦਾ ਮਾਹੌਲ ਖਰਾਬ ਕਰਨ ਵਾਸਤੇ ਇਹ ਕੰਮ ਕਰਦੇ ਨੇ, ਇਹ ਜਾਣ ਬੁੱਝ ਕੇ ਕਰਦੇ ਨੇ। ਮੈਂ ਤੇ ਇਸ ਚੀਜ਼ ਦੀ ਮਾਨਯੋਗ ਪੁਲਿਸ ਕਮਿਸ਼ਨਰ ਸਾਹਿਬ ਨੂੰ ਬੇਨਤੀ ਕਰਦਾ ਆ ਕਿ ਇਹਦੀ ਡੂੰਘਾਈ ਨਾਲ ਜਾਂਚ ਕੀਤੀ ਜਾਵੇ, ਕਿ ਪਤਾ ਲਾਇਆ ਜਾਵੇ ਕਿ ਇਹਦੇ ਮਗਰ ਹੈ ਕੌਣ ਆ, ਕਿਹਨੇ ਬੇਅਦਬੀਆਂ ਕਰਾਈਆਂ ਆ।
ਜੀ ਸਰ, ਜਿਹੜਾ ਇੱਕ ਬੇਅਦਬੀ ਦਾ ਮਾਮਲਾ ਸਾਹਮਣੇ ਆਇਆ ਸੀ, ਉਸ ਦੇ ਵਿੱਚ ਪੁਲਿਸ ਦੇ ਵੱਲੋਂ ਕੀ ਕਾਰਵਾਈ ਕੀਤੀ ਗਈ?
ਉਹਦੇ ਵਿੱਚ ਸਾਨੂੰ ਨਾ ਅੱਜ ਇੱਕ ਕੰਪਲੇਂਟ ਸਚਿਨ ਮਹਿਰਾ ਵੱਲੋਂ, ਆਲ ਇੰਡੀਆ ਹਿੰਦੂ ਸੰਘਰਸ਼ ਕਮੇਟੀ ਵੱਲੋਂ ਇੱਕ ਕੰਪਲੇਂਟ ਦਿੱਤੀ ਗਈ ਹੈ, ਜਿਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਮੇਰੇ ਕੋਲ ਇੱਕ ਜਿਹੜੀ ਹੈ ਨਾ ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਵਾਇਰਲ ਹੋ ਰਹੀ ਸੀ, ਜਿਹਦੇ ਵਿੱਚ ਰਜਿੰਦਰ ਰਾਜੂ ਨਾਂ, ਸਨ ਆਫ ਲੇਟ ਹਰਬੰਸ ਲਾਲ, ਗਲੀ ਗੰਢਿਆਂ ਵਾਲੀ, ਠੀਕ ਹੈ, ਨਮਕ ਮੰਡੀ ਦਾ ਰਹਿਣ ਵਾਲਾ ਬੰਦਾ ਜਿਹੜਾ ਕਿ ਪੋਸਟਰਾਂ ਦੇ ਉੱਪਰ, ਧਾਰਮਿਕ ਪੋਸਟਰਾਂ ਦੇ ਉੱਪਰ ਪੈਰ ਰੱਖ ਕੇ ਉਹਨਾਂ ਦੀ ਬੇਅਦਬੀ ਕਰ ਰਿਹਾ। ਉਹਦੇ ਸਬੰਧ ਦੇ ਵਿੱਚ ਆਪਾਂ ਉਸ ਬੰਦੇ ਨੂੰ ਲਿਆ ਕੇ ਗ੍ਰਿਫਤਾਰ ਕੀਤਾ ਗਿਆ ਤੇ ਬਣਦੀ ਧਾਰਾ ਦੇ ਤਹਿਤ ਉਹਦੇ ਖਿਲਾਫ ਪਰਚਾ ਦਰਜ ਕਰਕੇ ਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਰਿਮਾਂਡ ਵੀ ਹਾਸਲ ਕੀਤਾ ਜਾਏ, ਕਿਉਂਕਿ ਮੰਗ ਕੀਤੀ ਜਾ ਰਹੀ ਹੈ ਕਿ ਇਹ ਕਾਰਨ ਕੀ ਹੈ, ਕਿਉਂਕਿ ਇੱਕ ਸਿਰ ਤੇ ਪਗੜੀ ਬੰਨ੍ਹੀ ਹੋਈ ਹੈ, ਦੇਵੀ ਦੇਵਤਿਆਂ ਦੇ ਜਿਹੜੇ ਪੋਸਟਰ ਹੈ, ਕਈ ਕਹਿ ਰਹੇ ਨੇ ਕਿ ਮੰਦਬੁੱਧੀ ਹੈ, ਮਗਰ ਤੁਹਾਨੂੰ ਇਸ ਤਰ੍ਹਾਂ ਦੀ ਕੋਈ ਗੱਲ ਲੱਗ ਰਹੀ?
ਬਿਲਕੁਲ ਜੀ, ਇਹਦੇ ਖਿਲਾਫ ਜਿਹੜੀ ਆ ਰਿਮਾਂਡ ਲੈ ਕੇ ਅਗਲੀ ਤਫਤੀਸ਼ ਜਿਹੜੀ ਇਹ ਕੀਤੀ ਜਾਵੇਗੀ ਤੇ ਜੋ ਵੀ ਹੋਏਗਾ ਉਹ ਤੁਹਾਨੂੰ ਸਾਰਿਆਂ ਨੂੰ ਬਾਅਦ 'ਚ ਦੱਸਿਆ ਜਾਏਗਾ ਕਿ ਕੀ ਹੈਗਾ, ਸੱਚਾਈ ਲਿਆਂਦੀ ਜਾਏਗੀ ਸਾਹਮਣੇ।
ਸਰ, ਪਰਿਵਾਰ 'ਚ ਕੌਣ ਕੌਣ ਸੀਗੇ?
ਇਹਦੇ ਪਰਿਵਾਰ 'ਚ ਕੋਈ ਨਹੀਂ, ਇਹ ਇਕੱਲਾ ਹੀ ਬੰਦਾ ਰਹਿੰਦਾ। ਇਹਦੇ ਮਾਂ ਪਿਓ ਮਰ ਚੁੱਕੇ ਹੋਏ ਆ ਤੇ ਘਰਾਂ ਦੇ ਵਿੱਚ ਕੋਈ ਭਾਂਡੇ ਭੁੰਡੇ ਮਾਂਜ ਕੇ ਜਾਂ ਹੋਰ ਇੱਦਾਂ ਗੁਜ਼ਾਰਾ ਕਰ ਰਿਹਾ ਹੈ।
ਇੱਕ ਵਾਰ ਨਾਮ ਰਿਪੀਟ ਕਰ ਦਿਓ ਇਹਦਾ ਤੇ ਇਹਦੇ ਫਾਦਰ ਸਾਹਿਬ।
ਇਹਦਾ ਨਾਮ ਰਜਿੰਦਰ ਰਾਜੂ, ਸਨ ਆਫ ਲੇਟ ਹਰਬੰਸ ਲਾਲ, ਵਾਸੀ ਗੰਢਿਆਂ ਵਾਲੀ ਗਲੀ, ਨਮਕ ਮੰਡੀ।
ਕਿੰਨੀ ਉਮਰ ਹੈਗੀ?
ਉਮਰ ਇਹਦੀ ਹੈਗੀ ਹੈ ਕੋਈ 45 ਤੋਂ 50 ਦੇ ਕਰੀਬ ਕਰੀਬ ਹੈਗੀ ਜੀ।
ਅੱਛਾ, ਘਰ ਦੇ ਵਿੱਚ ਇਕੱਲਾ ਹੀ ਰਹਿੰਦਾ, ਕੋਈ ਵੀ ਹੈ ਨਹੀਂ ਹੈ?
ਹਾਂਜੀ, ਨਹੀਂ, ਕੋਈ ਵੀ ਨਹੀਂ ਹੈਗਾ ਜੀ।
ਕੁਛ ਇਸ ਤਰ੍ਹਾਂ ਦਾ ਸਾਹਮਣੇ ਆ ਵੀ ਕਿਸੇ ਦੇ ਕਹਿਣ ਦੇ ਉੱਤੇ ਇਹਨੇ ਇਸ ਤਰ੍ਹਾਂ ਦਾ ਕੁਝ ਕੀਤਾ ਹੋਵੇ?
ਉਹ ਤਫਤੀਸ਼ ਦਾ ਵਿਸ਼ਾ ਜੀ, ਅਜੇ ਪਰਚਾ ਦਰਜ ਕੀਤਾ ਗਿਆ ਜੀ, ਅਗਲੀ ਤਫਤੀਸ਼ ਕੀਤੀ ਜਾਵੇਗੀ, ਫਿਰ ਤੁਹਾਡੇ ਨਾਲ ਅਗਲੇ ਸਾਂਝੇ ਕੀਤੇ ਜਾਵੇਗਾ।